ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਕਿ ਸਾਰੇ ਵਧੀਆ ਹੋਵੋਗੇ। ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਜਿਨ੍ਹਾਂ ਦੀ ਆਪਾਂ ਨੂੰ ਉਡੀਕ ਸੀਗੀ, ਉਹ ਦਿਨ ਕਦੋਂ ਆਊ, ਕਦੋਂ ਆਊ, ਕਦੋਂ ਆਊ, ਤੇ ਉਹ ਦਿਨ ਆ ਗਿਆ। ਅੱਜ ਮਾਤਾ ਚਰਨ ਕੌਰ ਜੀ ਨੇ ਬੱਚਿਆਂ ਨੂੰ ਜਨਮ ਦੇ ਦਿੱਤਾ ਔਰ ਬੱਚੇ ਵੀ ਠੀਕ ਨੇ, ਮਾਤਾ ਚਰਨ ਕੌਰ ਜੀ ਵੀ ਠੀਕ ਨੇ। ਚਲੋ, ਜੋ ਜਿਸ ਉਮਰ 'ਚ ਉਹਨਾਂ ਨੇ ਹਨਾ ਬੱਚਿਆਂ ਨੂੰ ਜਨਮ ਦਿੱਤਾ ਤੇ ਉਸ ਹਿਸਾਬ ਨਾਲ ਤਾਂ ਜਾਣਦੀ ਹਾਂ ਵਿਚਾਰੇ ਕਿਸ ਹਾਲਤ 'ਚ ਹੋਣਗੇ ਉਹ। ਤੇ ਆਪਾਂ ਅਰਦਾਸ ਕਰੀਏ, ਪ੍ਰੇ ਕਰੀਏ ਬਾਬਾ ਜੀ ਅੱਗੇ ਕਿ ਉਹ ਚੜ੍ਹਦੀ ਕਲਾ 'ਚ ਰਹਿਣ ਔਰ ਉਹਨਾਂ ਨੂੰ ਤੰਦਰੁਸਤੀ ਬਖਸ਼ਣ ਵਾਹਿਗੁਰੂ ਜੀ, ਤੇ ਪਿਤਾ ਬਲਕੌਰ ਸਿੰਘ ਜੀ ਔਰ ਮਾਤਾ ਚਰਨ ਕੌਰ ਜੀ ਨੂੰ ਲੰਬੀਆਂ ਉਮਰਾਂ ਬਖਸ਼ਣ। ਉਹਨਾਂ ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ ਔਰ ਦੋਨੋਂ ਹੀ ਬੇਟੇ ਹੈ। ਤੇ ਖੁਸ਼ੀ ਦੀ ਗੱਲ ਇਹ ਹੈ, ਇੱਕ ਨਹੀਂ ਦੋ ਸਿੱਧੂ ਆ ਚੁੱਕੇ ਹੈ। ਸੋ ਮੇਰੇ ਵੱਲੋਂ ਉਸ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜੀ ਨੂੰ। ਹਮੇਸ਼ਾ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਦੇਣ ਔਰ ਇੰਨੀ ਤੰਦਰੁਸਤੀ ਔਰ ਲੰਬੀ ਉਮਰ ਦੇਣ। ਤੇ ਬਹੁਤ ਖੁਸ਼ੀ ਦੀ, ਗੁਰੂ ਸਾਹਿਬ ਕਿਰਪਾ ਕਰਨ ਉਸ ਪਰਿਵਾਰ ਤੇ, ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਉਸ ਨੂੰ ਦੁਬਾਰਾ ਹਨਾ, ਤੇ ਉਹਨਾਂ ਤੇ ਹਮੇਸ਼ਾ ਆਪਣੀ ਕਿਰਪਾ ਬਣਾਏ ਰੱਖਣ, ਅੰਗ ਸੰਗ ਰਹਿਣ ਉਹਨਾਂ ਬੱਚਿਆਂ ਦੇ ਔਰ ਮਾਤਾ ਜੀ ਨੂੰ ਤੰਦਰੁਸਤੀ ਬਖਸ਼ਣ, ਇੰਨੇ ਲਾਇਕ ਬਣਾ ਦੇਣ ਕਿ ਇੰਨੀ ਤਾਕਤ ਦੇ ਦੇਣ ਕਿ ਉਹਨਾਂ ਬੱਚਿਆਂ ਨੂੰ ਉਹ ਜਿਵੇਂ ਸਿੱਧੂ ਨੂੰ ਪਾਲਿਆ ਸੀਗਾ ਉਵੇਂ ਹੀ ਪਾਲ ਸਕਣ। ਬਾਬਾ ਜੀ ਕਿਰਪਾ ਕਰਿਓ, ਇਸ ਤੇ ਹੀ ਅਰਦਾਸ ਕਰਦੇ ਹਾਂ। ਔਰ ਉਸ ਹਵੇਲੀ ਦੇ ਵਿੱਚ ਦੁਬਾਰਾ ਤੋਂ ਫਿਰ ਖੁਸ਼ੀਆਂ ਆ ਗਈਆਂ ਔਰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਸਾਰਿਆਂ ਨੂੰ। ਤੇ ਸਾਰੇ ਆਪ ਵੀ ਚੜ੍ਹਦੀ ਕਲਾ 'ਚ ਰੱਖੋ, ਆਪਣੇ ਆਪਣੇ ਪਰਿਵਾਰਾਂ ਦਾ ਧਿਆਨ ਰੱਖੋ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।